Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Sunanda Sharma ਚਰਚਾਵਾਂ 'ਚ, ਪਹਿਲਾਂ ਦਿਖਾਈ ਬॉयਫ੍ਰੈਂਡ ਦੀ ਤਸਵੀਰ, ਫਿਰ ਕਿਹਾ ਭਰਾ, ਫੈਨਸ ਹੋ ਰਹੇ Confuse। Punjabi singer Sunanda Sharma ਚਰਚਾਵਾਂ 'ਚ ਹੈ, ਕਿਉਂਕਿ sunanda sharma ਨੇ ਆਪਣੀ Instagram 'ਤੇ ਇੱਕ ਪੋਸਟ ਪਾਈ ਸੀ ਜਿਸ 'ਚ ਉਹਨਾਂ ਨੇ ਆਪਣੇ ਰਿਲੇਸ਼ਨਸ਼ਿਪ ਦਾ ਖੁਲਾਸਾ ਕੀਤਾ ਸੀ, ਜਿਸ ਤੋਂ ਬਾਅਦ ਸੁਨੰਦਾ ਦੇ ਫੈਨਸ ਦਾ ਦਿਲ ਟੁੱਟ ਗਿਆ। sunanda sharma ਨੇ ਉਦੋਂ ਤਾਂ ਸਭ ਨੂੰ ਹੈਰਾਨ ਕੀਤਾ ਹੀ ਸੀ, ਪਰ ਉਸੇ ਪੋਸਟ ਨੂੰ ਲੈ ਕੇ ਸੁਨੰਦਾ ਨੇ ਫਿਰ ਆਪਣੇ ਫੈਨਸ ਨੂੰ ਇੱਕ ਹੋਰ ਝਟਕਾ ਦੇ ਦਿੱਤਾ ਹੈ। ਜੀ ਹਾਂ, ਸੁਨੰਦਾ ਨੇ ਆਪਣੇ ਬॉयਫ੍ਰੈਂਡ joshb ਦੀ ਪੋਸਟ 'ਤੇ ਅਜਿਹਾ ਕਮੈਂਟ ਕੀਤਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ। joshb ਦੀ ਪੋਸਟ 'ਤੇ ਸੁਨੰਦਾ ਨੇ ਕਮੈਂਟ ਕਰ ਲਿਖਿਆ, ਸਾਡੇ ਇੱਧਰ ਤਾਂ ਸਿਆਪਾ ਪੈ ਗਿਆ ਏ ਭਰਾ। ਸਹੀ ਸੁਣਿਆ ਤੁਸੀਂ, ਸੁਨੰਦਾ ਨੇ ਪਿਆਰ ਦੇ ਰਿਸ਼ਤੇ ਨੂੰ ਭਰਾ ਦੇ ਰਿਸ਼ਤੇ 'ਚ ਬਦਲ ਦਿੱਤਾ ਤੇ ਹੁਣ ਫੈਨਸ ਇਸ ਗੱਲ ਨੂੰ ਲੈ ਕੇ ਬਹੁਤ ਕਨਫਿਊਜ਼ ਹੋ ਚੁੱਕੇ ਨੇ ਕਿ joshb ਸੁਨੰਦਾ ਦਾ ਬੀਐਫ ਹੈ ਜਾਂ ਭਰਾ। ਦੋਵਾਂ ਦੇ ਰਿਸ਼ਤੇ ਨੂੰ ਲੈ ਵੱਡਾ ਸਸਪੈਂਸ ਇਸ ਕਮੈਂਟ ਨੇ ਖੜ੍ਹਾ ਕਰ ਦਿੱਤਾ ਹੈ, ਕਿਉਂਕਿ ਪਹਿਲਾਂ sunanda sharma ਨੇ ਰਿਲੇਸ਼ਨਸ਼ਿਪ ਦੀ ਤਰ੍ਹਾਂ joshb ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਜਿਸ ਤੋਂ ਇਹੀ ਰਿਵੀਲ ਹੋਇਆ ਕਿ joshb ਸੁਨੰਦਾ ਦਾ ਬੀਐਫ ਹੈ। ਫਿਰ ਥੋੜ੍ਹੀ ਦੇਰ ਬਾਅਦ ਆਪਣੇ ਰਿਲੇਸ਼ਨਸ਼ਿਪ ਨੂੰ ਭਰਾ ਦਾ ਨਾਂ ਦੇ ਦਿੱਤਾ, ਜਿਸ ਤੋਂ ਬਾਅਦ ਹੀ ਸੁਨੰਦਾ ਦੇ ਫੈਨਸ ਸੋਚਾਂ 'ਚ ਪਏ ਹੋਏ ਨੇ ਕਿ ਆਖਿਰ ਸੁਨੰਦਾ ਦਾ ਉਸ ਮੁੰਡੇ ਨਾਲ ਰਿਸ਼ਤਾ ਹੈ ਕੀ। ਇਸ ਦੇ ਨਾਲ ਹੀ ਦੱਸ ਦਈਏ ਕਿ sunanda sharma ਤੇ joshb sterling ਨੇ ਹਜੇ ਤੱਕ ਪੋਸਟ ਨੂੰ ਡਿਲੀਟ ਵੀ ਨਹੀਂ ਕੀਤਾ ਹੈ ਤੇ ਨਾ ਹੀ ਹਜੇ ਇਸ ਬਾਰੇ ਕੋਈ ਪੁਸ਼ਟੀ ਕੀਤੀ ਹੈ। ਪਰ ਇਸ ਕਮੈਂਟ ਨੇ sunanda sharma ਦੇ ਫੈਨਸ ਹਜੇ ਵੀ ਕਨਫਿਊਜ਼ ਕੀਤਾ ਹੋਇਆ ਕਿ sunanda sharma relationship 'ਚ ਹੈ ਜਾਂ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।